Recording ਦਾ ਫੀਚਰ ਤਾਂ ਤਕਰੀਬਨ ਆਪਣੇ ਸਾਰਿਆਂ ਦੇ ਫੋਨਾਂ ਦੇ ਵਿੱਚ ਹੁੰਦਾ ਹੈ। ਤਾਂ ਅੱਜ ਮੈਂ ਤੁਹਾਨੂੰ Call Recoding ਦੇ ਘੈਂਟ ਘੈਂਟ ਫੀਚਰ ਦੱਸੂਗਾ। ਮੈਂ 100% ਗਾਰੰਟੀ ਨਾਲ ਕਹਿ ਸਕਦਾ ਤੁਸੀਂ ਬਹੁਤ ਹੀ ਘੱਟ ਵਰਤੇ ਹੋਣੇ। ਜਿਹੜੇ ਫੀਚਰ ਆ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਆਪਣੇ ਫੋਨ ਦੇ ਡਾਇਲਰ ਵਿੱਚ ਆ ਜਾਣਾ, ਜਿੱਥੇ ਕਿਸੇ ਨੂੰ ਕਾਲ ਵਗੈਰਾ ਆਪਾਂ ਲਾਉਂਦੇ ਹਾਂ। ਉਸ ਤੋਂ ਬਾਅਦ ਕੀ ਕਰਨਾ, ਤਿੰਨ ਬਿੰਦੂ ਬਣੇ ਸਾਈਡ 'ਤੇ, ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਸੈਟਿੰਗ 'ਤੇ ਜਾਣਾ ਹੈ। ਸੈਟਿੰਗ 'ਤੇ ਜਾਣ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਆਪਸ਼ਨ ਆਉਣੀਆਂ। ਆਪਾਂ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਰਿਕਾਰਡਡ ਕਾਲਸ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਉੱਪਰ ਤੁਸੀਂ ਪਹਿਲੇ ਦੇਖ ਸਕਦੇ ਲਿਖਿਆ ਹੁੰਦਾ ਟਰਾਂਸਕ੍ਰਿਪਟ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਕੀ ਕਰਨਾ, ਇੱਥੇ ਬਹੁਤ ਸਾਰੀਆਂ ਆਪਸ਼ਨ ਆ ਜਾਣੀਆਂ, ਆਪਾਂ ਪਹਿਲੀ 'ਤੇ ਜਾਣਾ। ਤੁਸੀਂ ਦੇਖਿਓ ਪਹਿਲੇ ਕਿੱਥੇ ਟਰਾਂਸਕ੍ਰਿਪਟ ਲਿਖਿਆ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇਹਨੂੰ ਆਪਾਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਆਪਾਂ ਬੈਕ ਆਉਣਾ। ਉਹ ਤੋਂ ਬਾਅਦ ਆਟੋ ਟਰਾਂਸਕ੍ਰਾਈਬ ਵੋਇਸ ਰਿਕਾਰਡਿੰਗ, ਇਸ ਤੋਂ ਬਾਅਦ ਇਹ ਵੀ ਔਨ ਕਰ ਦੇਣੀ ਆਪਾਂ। ਆਟੋ ਇਹ ਵੀ ਆਪਾਂ ਔਨ ਕਰ ਦੇਣੀ ਆ। ਤਾਂ ਥੱਲੇ ਤੁਸੀਂ ਦੇਖ ਸਕਦੇ ਆਟੋ ਟਰਾਂਸਕ੍ਰਾਈਬ ਰਿਕਾਰਡਡ ਕਾਲ, ਇਹਨੂੰ ਵੀ ਆਪਾਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਆਪਾਂ ਇਹ ਕਰਨਾ, ਥੱਲੇ ਤੁਸੀਂ ਦੇਖਿਓ ਨਾ ਲੈਂਗੁਏਜ ਪੈਕਸ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਜਿਹੜੀ ਭਾਸ਼ਾ ਦੇ ਵਿੱਚ ਤੁਸੀਂ ਮਤਲਬ ਚਾਹੁੰਦੇ ਆ, ਜਿੱਦਾਂ ਹੁਣ ਹਿੰਦੀ, ਇੰਗਲਿਸ਼ ਵਗੈਰਾ, ਹੋਰ ਵੀ ਪੁਰਤਗੀਜ਼ੀ, ਸਪੈਨਿਸ਼ ਵਗੈਰਾ ਬਹੁਤ ਸਾਰੀਆਂ ਹੈ। ਤੁਸੀਂ ਮੰਨ ਲਓ ਆਪਾਂ ਹਿੰਦੀ, ਇੱਥੇ ਹਿੰਦੀ ਸਿਲੈਕਟ ਕਰ ਲੈਣੀ ਆ। ਸੈਟਿੰਗਾਂ ਸਾਰੀਆਂ ਔਨ ਕਰਨ ਤੋਂ ਬਾਅਦ ਹੋਣਾ ਕੀ ਆ, ਮਤਲਬ ਜਿਹੜੀ ਵੀ ਤੁਸੀਂ ਕਿਸੇ ਦੀ ਰਿਕਾਰਡਿੰਗ ਕੀਤੀ ਆ, ਜੋ ਜੋ ਵੀ ਬੰਦਾ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ ਤਾਂ ਨਾਲ ਨਾਲ ਤੁਹਾਨੂੰ ਥੱਲੇ ਲਿਖਿਆ ਵੀ ਆਊਗਾ ਟੈਕਸਟ ਦੇ ਵਿੱਚ, ਹੈ ਨਾ। ਕੱਲੀ ਕੱਲੀ ਗੱਲ ਮੰਨ ਲਾ ਜੋ ਵੀ ਉਹਨੇ ਲਿਖਿਆ, ਜੋ ਜੋ ਬੋਲਿਆ ਰਿਕਾਰਡਿੰਗ ਦੇ ਵਿੱਚ, ਸਾਰਾ ਕੁਝ ਤੁਹਾਨੂੰ ਲਿਖ ਕੇ ਆਣਾ। ਉਹਨੂੰ ਤੁਸੀਂ ਕਾਪੀ ਕਰਕੇ ਮਤਲਬ ਨੋਟ ਦੇ ਵਿੱਚ ਜਾ ਕੇ ਐਡ ਵੀ ਕਰ ਸਕਦੇ ਆ। ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੇ ਫੀਚਰ ਹੈਗਾ ਜਾਂ ਨਹੀਂ ਹੈਗਾ ਫੋਨ ਦੇ ਵਿੱਚ। ਤਾਂ ਉਸ ਤੋਂ ਬਾਅਦ ਕੀ ਕਰਨਾ, ਆਪਾਂ ਇੱਥੇ ਆਟੋ ਕਾਲ ਰਿਕਾਰਡਰ 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਇਹਨੂੰ ਆਪਾਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਇੱਥੇ ਬਹੁਤ ਸਾਰੇ ਆਏ ਨੇ, ਤੁਸੀਂ ਦੇਖ ਸਕਦੇ ਪਹਿਲਾਂ ਆਲ ਕਾਲਸ ਰਿਕਾਰਡਿੰਗ ਕਰਨੀ ਉਹ ਚਾਹੁੰਦੇ ਆ। ਉਸ ਤੋਂ ਥੱਲੇ ਲਿਖਿਆ ਕਾਲ ਵਿਦ ਅਨਸੇਵ ਨੰਬਰ। ਮੰਨ ਲਓ ਤੁਹਾਡੇ ਫੋਨ ਦੇ ਵਿੱਚ ਜਿਹੜਾ ਨੰਬਰ ਨਹੀਂ ਸੇਵ ਹੈਗਾ ਉਹਦੀ ਰਿਕਾਰਡਿੰਗ ਮਤਲਬ ਐਟੋਮੈਟਿਕ ਹੀ ਹੋ ਜਾਣੀ ਆ। ਤਾਂ ਥੱਲੇ ਕਾਲ ਸਪੈਸ਼ਲ ਨੰਬਰ, ਕਿਸੇ ਸਪੈਸ਼ਲ ਨੰਬਰ ਦੀ ਕਰਨੀ ਉਹ ਵੀ ਆਪਾਂ ਕਰ ਸਕਦੇ ਹਾਂ। ਤਾਂ ਉਸ ਤੋਂ ਬਾਅਦ ਆਪਾਂ ਬੈਕ ਆ ਜਾਣਾ। ਬੈਕ ਆਉਣ ਤੋਂ ਬਾਅਦ ਮਤਲਬ ਇੱਥੇ ਤੁਸੀਂ ਦੇਖ ਸਕਦੇ ਡਿਲੀਟ, ਇੱਥੇ ਕਿੰਨੇ ਮਹੀਨੇ ਰੱਖਣੀ ਆ ਤੁਸੀਂ, ਇਹ 5, 1 ਮਹੀਨਾ, 3 ਮਹੀਨੇ, 6 ਮਹੀਨੇ, ਜਿੰਨਾ ਤੁਸੀਂ ਤਾਂ ਟਾਈਮ ਸਿਲੈਕਟ ਕਰੋਗੇ ਐਟੋਮੈਟਿਕਲੀ ਤੁਹਾਡੇ ਫੋਨ ਦੇ ਵਿੱਚੋਂ ਰਿਕਾਰਡਿੰਗਾਂ ਉਹ ਡਿਲੀਟ ਹੋ ਜਾਣੀਆਂ। ਤਾਂ ਬਾਕੀ ਮੈਨੂੰ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਫੋਨ ਦੇ ਵਿੱਚ ਫੀਚਰ ਹੈਗੇ ਜਾਂ ਨਹੀਂ ਹੈਗੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਇਹ ਵਾਲੇ ਜਿਹੜੇ ਫੀਚਰ ਆ samsung ਦੇ S25 series ਦੇ ਵਿੱਚ ਆ। ਤਾਂ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਕੋਲ ਫੋਨ ਕਿਹੜਾ ਆ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।